ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਰੁਖ ਕਰ ਲਵਾਂਗੇ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ 104 ਭਾਰਤੀਆਂ ਦੇ ਵੱਲ, ਕਿਉਂਕਿ ਬੀਤੇ ਦਿਨੀ ਅਮਰੀਕਾ ਦੇ ਵੱਲੋਂ 104 ਭਾਰਤੀਆਂ ਨੂੰ ਡਿਪੋਰਟ ਕਰਕੇ ਉਹਨਾਂ ਦੀ ਵਤਨ ਵਾਪਸੀ ਜਿਹੜੀ ਆ ਹੋਈ ਹੈ, ਜਿਸ ਦੇ ਚੱਲਦਿਆਂ ਬੀਜੇਪੀ ਆਗੂ ਹਰਜੀਤ ਗਰੇਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਇਸ ਤੋਂ ਇਹ ਜ਼ਰੂਰ ਪਤਾ ਲੱਗ ਗਿਆ ਕਿ ਸਿਰਫ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਸੀ, ਜਦਕਿ ਪੂਰੇ ਦੇਸ਼ ਭਰ ਤੋਂ ਨੌਜਵਾਨ ਜਿਹੜੇ ਨੇ ਵਿਦੇਸ਼ਾਂ ਦੀ ਧਰਤੀ ਦਾ ਰੁਖ ਕਰਦੇ ਨੇ। ਪੰਜਾਬ ਦੇ ਸਿਰਫ 30 ਜਿਹੜੇ ਨੌਜਵਾਨ ਨੇ ਉਹ ਡਿਪੋਰਟ ਹੋਏ ਨੇ, ਬਾਕੀ ਜਿਹੜੇ ਨੇ ਉਹ ਵੱਖ-ਵੱਖ ਰਾਜਾਂ ਦੇ ਲੋਕ ਨੇ। ਤਾਂ ਇਸ ਕਰਕੇ ਪੰਜਾਬ ਨੂੰ ਹੀ ਇਸ ਦਾ ਮੁੱਦਾ ਨਾ ਬਣਾਇਆ ਜਾਵੇ ਕਿ ਪੰਜਾਬ ਦੇ ਲੋਕ ਸਿਰਫ ਵਿਦੇਸ਼ਾਂ ਦਾ ਰੁਖ ਕਰਦੇ ਨੇ। ਤਾਂ ਹਰਜੀਤ ਗਰੇਵਾਲ ਨੇ ਬਿਆਨ ਦਿੰਦਿਆਂ ਹੋਰ ਕੀ ਕੁਝ ਕਿਹਾ ਹੈ, ਉਹ ਵੀ ਸੁਣਦੇ ਹਾਂ।
ਅੱਜ ਜੋ ਵਾਪਸ ਆਏ ਨੇ US ਤੋਂ ਸਾਡੇ ਇਲੀਗਲ ਜਿਹੜੇ ਗਏ ਹੋਏ ਸੀ ਲੋਕ, ਔਰ ਮੈਂ ਸਮਝਦਾ ਕਿ ਉਹਦੇ ਚੋਂ ਐਵੇਂ ਪੰਜਾਬ ਦਾ ਹੋ ਹੱਲਾ ਕਰ ਰਹੇ ਆ, 30 ਦੇ ਕਰੀਬ ਪੰਜਾਬੀ ਨੇ ਔਰ ਗੁਜਰਾਤ ਤੋਂ ਵੀ ਇੰਨੀ ਸੰਖਿਆ ਲਗਭਗ, ਔਰ ਇਸੇ ਤਰ੍ਹਾਂ ਬਾਕੀ ਸਟੇਟਾਂ ਤੋਂ ਵੀ ਹੈਗੇ ਆ। ਪਰ ਜੋ ਵਾਪਸ ਆਏ ਨੇ, ਇਹ ਪੰਜਾਬੀ ਆ ਗਏ, ਗੁਜਰਾਤੀ ਆ ਗਿਆ, ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ ਕਿਸ ਤਰ੍ਹਾਂ ਦੀ ਗੱਲ ਆ। ਇਹ ਹਿੰਦੁਸਤਾਨੀ ਆਏ ਨੇ ਔਰ ਕਿੰਨਾ ਮਜਬੂਰੀਆਂ 'ਚ ਉਹਨਾਂ ਨੂੰ ਜਾਣਾ ਪਿਆ ਇਸ ਤਰ੍ਹਾਂ ਇਲੀਗਲੀ ਇਮੀਗ੍ਰਾਂਟ ਬਣ ਕੇ, ਔਰ ਹੁਣ ਜਿਸ ਤਰ੍ਹਾਂ ਜਿਸ ਹਾਲਤ 'ਚ ਉਹ ਆ ਰਹੇ ਨੇ, ਜਿਸ ਤਰ੍ਹਾਂ ਬੇੜੀਆਂ ਉਹਨਾਂ ਦੇ ਪਾਈਆਂ ਹੋਈਆਂ ਨੇ, ਉਹ ਵੀ ਬੜੀ ਮੰਦਭਾਗੀ ਗੱਲ ਆ। ਉਹਦੇ ਲਈ ਜਿਹੜੀ ਆ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਹੈ US ਨਾਲ, ਔਰ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਵਾਪਸ ਲਿਆ ਕੇ ਆਪਣੇ ਬਾਕੀ ਜਗ੍ਹਾ 'ਤੇ ਸੈਟਲ ਹੋਣ। ਮੈਂ ਤਾਂ ਇਹ ਕਹੂੰਗਾ ਕਿ ਪੰਜਾਬ ਸਰਕਾਰ ਦੀ ਵੀ ਡਿਊਟੀ ਬਣਦੀ ਆ ਕਿ ਜਿੰਨੇ ਸਾਡੇ ਲੋਕ ਆ ਰਹੇ ਆ ਉਹਨਾਂ ਸਾਰਿਆਂ ਨੂੰ ਜਿਹੜਾ ਕਿਸੇ ਵੀ ਹਾਲਤ ਦੇ ਵਿੱਚ ਕੰਮ ਲਾਇਆ ਜਾਵੇ ਔਰ ਉਹ ਬਿਨਾਂ ਕੰਮ ਤੋਂ ਨਾ ਰਹਿਣ ਔਰ ਬੇਰੁਜ਼ਗਾਰ ਨਾ ਘੁੰਮਣ। ਉਹ ਇਹਨਾਂ ਮਜਬੂਰੀਆਂ 'ਚ ਹੀ ਗਏ ਨੇ। ਉਹਨਾਂ ਕੋਲ ਆਪਣਾ 35 35 40 40 ਲੱਖ, 50 50 ਲੱਖ ਰੁਪਏ ਲੋਕਾਂ ਨੇ ਠੱਗਿਆ, ਔਰ ਜਿਨ੍ਹਾਂ ਲੋਕਾਂ ਨੇ ਉਹਨਾਂ ਕੋਲੋਂ ਠੱਗਿਆ ਉਹਨਾਂ 'ਤੇ ਵੀ ਮੁਕੱਦਮੇ ਬਣਾਏ ਜਾਣੇ ਚਾਹੀਦੇ, ਜਾਂਚ ਹੋਣੀ ਚਾਹੀਦੀ ਹੈ ਇਹਦੀ ਗਹਿਰਾਈ ਨਾਲ। ਅੱਗੇ ਤੋਂ ਇਹੋ ਜਿਹੇ ਕੰਮ ਬੰਦ ਹੋਣੇ ਚਾਹੀਦੇ ਆ, ਕਿਉਂਕਿ ਹਿੰਦੁਸਤਾਨੀ ਜਿਹੜੇ ਆ ਆਪਣੇ ਅਨੁਸ਼ਾਸਨ ਕਰਕੇ ਉੱਥੋਂ ਦੇ ਵੀ ਜਿੱਥੇ ਵੀ ਰਹਿੰਦੇ ਆ ਉੱਥੋਂ ਦੇ ਕਾਨੂੰਨ ਨੂੰ ਮੰਨਦੇ ਆ, ਪੰਜਾਬੀ ਸਪੈਸ਼ਲੀ ਔਰ ਸਿੱਖ ਵਿਸ਼ੇਸ਼ ਤੌਰ 'ਤੇ ਉਹ ਮੰਨਣਾ ਚਾਹੀਦਾ। ਔਰ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਇਲੀਗਲ ਕੀਤੀਆਂ ਜਾ ਰਹੀਆਂ ਨੇ ਔਰ ਵੰਡਿਆ ਜਾ ਰਿਹਾ, ਇਹ ਪੰਜਾਬ, ਇਹ ਗੁਜਰਾਤ, ਇਹ ਹਰਿਆਣਾ, ਇਹ ਹਿਮਾਚਲ, ਇਹ ਨਹੀਂ ਹੋਣਾ ਚਾਹੀਦਾ। ਇਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ ਜੋ ਸਾਡੇ ਵਿੱਚ ਆ ਰਿਹਾ।
ਨੈਸ਼ਨਲਿਜ਼ਮ ਰਹਿਣਾ ਚਾਹੀਦਾ ਔਰ ਉਸੇ ਦੇ ਹੀ ਸਾਨੂੰ ਗੱਲ ਕਰਨੀ ਚਾਹੀਦੀ ਆ। ਇਹ ਸਾਰੇ ਹਿੰਦੁਸਤਾਨੀ ਨੇ, ਸਾਰੇ ਹੀ ਸਾਡੇ ਕੀਮਤੀ ਹੀਰੇ ਨੇ ਤੇ ਅਸੀਂ ਇਹਨਾਂ ਨੂੰ ਫਿਰ ਅੱਛੇ ਸਿੱਧੇ ਰਾਹ ਤੇ ਪਾ ਕੇ ਬਕਾਇਦਾ ਰੁਜ਼ਗਾਰ ਔਰ ਹਰ ਜਿਸ ਜਿਸ ਸਟੇਟ ਤੋਂ ਨੇ, ਪੰਜਾਬ ਨੂੰ ਸਭ ਤੋਂ ਪਹਿਲਾਂ ਇਸ ਤੇ ਕੰਮ ਕਰਨਾ ਚਾਹੀਦਾ। ਗੱਲਾਂ ਤਾਂ ਬਹੁਤ ਕਰਦੇ ਨੇ, ਹੁਣ ਦਿੱਲੀ ਦਾ ਪਿਆਰ ਛੱਡ ਦੇਣ, ਪੰਜਾਬ ਦੇ ਲਈ ਕਰਨ। ਭਗਵੰਤ ਮਾਨ ਜੀ ਆ ਗਏ ਨੇ, ਸੀਐਮ ਸਾਹਿਬ ਨੂੰ ਸਾਡੀ ਬੇਨਤੀ ਹੈ।
ਸੋ ਅੱਗੇ ਵਧਦੇ ਹਾਂ, ਗੱਲ ਕਿਸਾਨੀ ਦੀ ਕਰ ਲੈਂਦੇ ਹਾਂ। ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ ਸੰਘਰਸ਼ ਕਰ ਰਹੇ ਨੇ। ਇਹਨਾਂ ਕਿਸਾਨਾਂ ਦਾ ਸਾਥ ਦੇਣ ਦੇ ਵਾਸਤੇ ਹੁਣ ਬਿਹਾਰ ਤੋਂ ਵੀ ਕਿਸਾਨ ਜਿਹੜੇ ਨੇ ਬਾਰਡਰ ਦੇ ਉੱਤੇ ਪਹੁੰਚੇ ਨੇ। ਇਸ ਮੌਕੇ ਤੇ ਸਾਡੀ ਟੀਮ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਖੇਤੀਬਾੜੀ ਮੰਤਰੀ ਨੂੰ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
ਖਨੌਰੀ ਮੋਰਚੇ ਤੋਂ ਇੱਕ ਵਾਰ ਫਿਰ ਜੁੜੇ ਹਾਂ ਤੁਹਾਡੇ ਨਾਲ ਤੇ ਸਾਡੇ ਨਾਲ ਜੁੜ ਚੁੱਕੇ ਨੇ ਬਿਹਾਰ ਦੇ ਵੱਡੇ ਕਿਸਾਨ ਨੇਤਾ ਅਰੁਣ ਸਿਨਹਾ। ਪਿਛਲੀ 13 ਫਰਵਰੀ ਤੋਂ ਲਗਾਤਾਰ ਡਟੇ ਹੋਏ ਨੇ ਤੇ ਇੱਕ ਸਾਲ ਮੋਰਚੇ ਨੂੰ ਪੂਰਾ ਹੋ ਜਾਵੇਗਾ, ਪਰ ਹਰ ਵਾਰ ਦੀ ਤਰ੍ਹਾਂ ਅਰੁਣ ਸਿਨਹਾ ਲਗਭਗ ਮੋਰਚੇ ਦੇ ਉੱਤੇ ਡਟੇ ਹੋਏ ਦਿਖਾਈ ਦਿੰਦੇ ਨੇ। ਬੇਬਾਕ ਨੇ, ਆਪਣੀ ਗੱਲ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਰੱਖਦੇ ਨੇ ਤੇ ਕਿਸਾਨੀ ਮੁੱਦਿਆਂ ਦੀ ਵੱਡੀ ਸਮਝ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਉਂਦਾ ਕਿ ਕਿਸਾਨਾਂ ਨੂੰ ਦੀ ਜਿਹੜੀ ਆਮਦਨ ਹੈ ਉਹ 10 ਗੁਣਾ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ। ਤੇ ਅੱਜ ਇੱਕ ਹੋਰ ਵੀ ਵੱਡਾ ਦਿਨ ਹੈ, ਦਿੱਲੀ ਦੇ ਵਿੱਚ ਚੋਣਾਂ ਨੇ ਤੇ ਦੂਸਰੇ ਬੰਨੇ ਦੇਸ਼ ਦੇ ਪ੍ਰਧਾਨ ਮੰਤਰੀ ਗੰਗਾ ਦੇ ਵਿੱਚ ਡੁਬਕੀ ਲਗਾ ਰਹੇ ਨੇ ਮਹਾਕੁੰਭ ਦੇ ਵਿੱਚ। ਅਰੁਣ ਸਿਨਹਾ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਇਸ ਬਿਆਨ ਦੇ ਕੀ ਮੁਆਇਨੇ ਨੇ। ਅਰੁਣ ਸਿਨਹਾ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਬਿਆਨ ਆਉਂਦਾ ਹੈ ਕਿ ਕਿਸਾਨਾਂ ਦੀ ਆਮਦਨ ਜਿਹੜੀ ਹੈ ਉਹ ਵਧਾ ਦਿੱਤੀ ਹੈ 10%, ਉਹਨਾਂ ਨੂੰ ਮੁਨਾਫਾ ਹੁਣ ਜ਼ਿਆਦਾ ਹੋ ਰਿਹਾ ਹੈ, ਪਰ ਤੁਸੀਂ ਤਾਂ ਅੰਦੋਲਨ ਕਰਦੇ ਹੋਏ ਦਿਖਾਈ ਦੇ ਰਹੇ ਹੋ। ਕਿੱਥੇ ਫਰਕ ਹੈ ਫਿਰ? ਜਾਂ ਸਮਝਣ 'ਚ ਜਾਂ ਸਮਝਾਉਣ 'ਚ, ਜਾਂ ਤੁਹਾਡੇ ਸਮਝਣ 'ਚ ਦੇਰੀ ਹੈ ਜਾਂ ਉਹਨਾਂ ਦੇ ਸਮਝਾਉਣ 'ਚ ਕੋਈ ਦਿੱਕਤ ਆ ਰਹੀ ਹੈ?
देखिए, सबसे पहली बात तो ये है कि दुनिया के सबसे झूठे प्रधानमंत्री की अगर तलाश की जाए तो उसमें हमारा प्रधानमंत्री का नाम आता है। तो इससे तो उनकी कोई भी बात विश्वसनीय बच ही नहीं जाती है। जहाँ तक इस बात का सवाल है कि 10% किसानों की आमदनी जो है बढ़ गई है, तो सबसे पहले तो उनको ये बात बतानी चाहिए कि ये 10% वो कब से निकाल रहे हैं, पिछले साल से, 2 साल से, 4 साल से, 5 साल से, या जब वो प्रधानमंत्री बने हैं तब से हिसाब कर रहे हैं। अगर मान के चलिए कि 11 साल में 10% आमदनी बढ़ी है, ये भी क्लियर नहीं है। उसके बाद किसानों की आमदनी जब वो कर रहे हैं तो वो खेती बाड़ी से उसकी आमदनी की बात कर रहे हैं या पशुपालन से, या उनका बेटा कनाडा में काम करता है वो पैसा भेजता है, वो सब उसको जोड़ करके बोल रहे हैं। तो ये शुद्ध रूप से बेईमानी है।
और अगर मैं थोड़ी देर के लिए उनकी बात को मान भी लूं कि 10% ये आमदनी बढ़ी, अगर 11 साल में 10% बढ़ी तो 1% प्रति साल से भी रफ्तार कम है, ये चिंता की बात है। दूसरी बात है कि अगर मान लूं कि पिछले साल के मुकाबले ये 10% बढ़ी आमदनी, तब भी बड़ा हास्यास्पद स्थिति इसलिए है कि सरकार के आंकड़े के मुताबिक अगर 5% के आसपास महंगाई है, जो वास्तव में 7, 8, 9% तक ये महंगाई जाती है, तब तो जो है महंगाई के बराबर बढ़ी है। इसका मतलब है कि उसको घाटा हो रहा है, क्योंकि आमदनी उसकी बराबर है, बाकी चीज़ों के दाम बेहिसाब बढ़ रहे हैं, तो वो एक साल पहले जो उसकी आमदनी थी उसकी आमदनी घट गई। आप बजट को ही देख लीजिए इस बार, तो बजट कितना का है भाई? पिछली बार बजट जो था वो 48.2 लाख करोड़ का था, इस बार का बजट है 50.6 लाख करोड़ का है। अगर आप 5% का हिसाब निकालोगे तो ये 5% भी नहीं है। तो महंगाई के अनुपात में ही अगर बजट बढ़ता है तो ये शुद्ध रूप से कम हो रहा है। और जितने भी विभाग को, शिक्षा के सवाल को ले लीजिए, आप कृषि के सवाल को ले लीजिए, आप मनरेगा के सवाल को ले लीजिए, तो इन सारे सवालों पर, इन सारे मुद्दों पर, सारे सेक्टर में जो बजट अलॉट किया गया है वो उसमें पिछले बजट में 5% अगर जोड़ देंगे तो या तो उसके बराबर है या उसके कम है। तो यह शुद्ध रूप से बेईमानी है, ये बजट नहीं है, बेईमानी है।
तो चौथा स्तंभ बोला है देश के प्रधानमंत्री ने कि किसान है जो चौथा पिलर है देश का, तो इसी के सहारे जो है हमारा समूचा देश चलता है। सबसे पहले उन्होंने किसान की बात की है, तो इसके क्या मायने निकलते हैं?
मायने बहुत सिंपल है। सबसे पहले तो मैं आपके साथ बैठा हूँ, कैमरामैन बैठा है और दो बहादुर साथी भी आंदोलनकारी बैठे हैं। अगर मैं इसकी गिनती करूं तो पहले तो ये हमको तय करना पड़ेगा कि हम लोग 5 हैं। अगर मैं अपने तरफ से गिनता हूं तो मैं फर्स्ट हूं, वीर सेकंड है, दूसरे थर्ड हैं, कैमरामैन जो है फोर्थ है और आप फिफ्थ हो। लेकिन इसका उल्टा करूं, मैं फर्स्ट हूं, लेफ्ट हैंड साइड से जाते हैं तो हरमिंदर साहब दूसरे में आ जाते हैं, कि जो पांचवें थे ये दूसरे नंबर पर चले आए। तो जब भी कोई कहता है चौथा पांचवा, तो सबसे पहले तो उसको ये बात बतानी चाहिए कि टोटल कितने हैं, और फिर उसके हिसाब से जो गिन रहे हो तुम, तो लेफ्ट गिन रहे हो, राइट गिन रहे हो, क्या गिन रहे हो। और ये इम्पोर्टेंट नहीं है कि आप इसको चौथा पिलर कहते हो या पहला पिलर कहते हो, सवाल यह है कि आप इसको दे क्या रहे हो। तो दे तो कुछ रहे नहीं हो, उससे ले रहे हो। और ये बात आपको पता होगा कि भारत में बैंक जितना कर्ज देता है उस कर्ज को लौटाने वाली अगर कोई जमात है तो वो एकमात्र जमात है मजदूर, किसान और पिंडवासी गांववासी ही कर्ज लौटाते हैं, सूद देते हैं, क्योंकि उनको डर है कि मेरा मॉर्गेज किया हुआ जमीन चला जाएगा, दूसरी जो संपत्ति उन्होंने रख करके कर्ज लिया है उसके जाने का उनको खतरा है। और बाकी जो लोग हैं वो कर्ज इसलिए लेते हैं कि वो तो अगले साल माफ होना ही है, राइट ऑफ होना है। तो ये पूरा बैंक और पूरी अर्थव्यवस्था ये किसान, मजदूर और ग्रामीण ही चलाते हैं। और एक और मजेदार बात है, क्या प्रधानमंत्री इस सच को बोलेंगे कि जो सरकारी खजाना है, ये सरकारी खजाना केवल और केवल हमारी जमात जो 95% है आबादी का, वो सुबह के दिया सलाई की डिब्बी से लेके रात में सोने की दवा खाने तक जो टैक्स देता है, उसी टैक्स से ये सरकारी खजाना बनता है। जो लोग टैक्स के पेमेंट का दावा करते हैं उनको मैं चुनौती देता हूं कि कोई कलेक्टर अगर उसको एक महीने का तनख्वाह ना दिया जाए तो क्या उस महीने की तनख्वाह के एवज में वो INCOME TAX देता है? जाहिर बात है नहीं देता है। तो सबसे पहले तो ये किसी कलेक्टर को बताना चाहिए कि आप जो ये दावा करते हो कि इतना हम टैक्स देते हैं, तो पहले ये बताओ कि तुमको 3.5 लाख रुपया वेतन क्यों मिलना चाहिए? तुम्हारी सुरक्षा से लेकर के तुम्हारे घर तक का सारे खर्चों का जो भत्ता वगैरह है, वो इतने पैसे तुमको क्यों मिलने चाहिए? इसका कोई जवाब है तो वो बताए, पहली बात। दूसरी बात कि आप 5 लाख लेते हो, उसमें से अगर 10, 20, 25, 50 हजार जो है जमा कर देते हो, रिटर्न कर देते हो, तो कहते हो कि हम टैक्स देते हैं। तुम देता कुछ नहीं, तुम केवल लेता है। ये तो कमीशन का धंधा है। हमको भी कोई कहे 1 लाख रुपया आपको देते हैं और उसमें से लौटा करके हमको जो है 20,000 रुपया दे दीजिए, कोई भी बंदा तैयार हो जाएगा। इसीलिए ये कोई टैक्स नहीं देता, केवल और केवल मजदूर, किसान और गांव के रहने वाले लोग टैक्स अदा करते हैं, उसी से सरकारी खजाना भरता है, उसी से सब लोगों का रोजी रोटी, कपड़ा, मकान, सुविधा, एसी, ये सब कुछ चलता है। ये कड़वी सच्चाई है। और मैं प्रधानमंत्री को और उनके किसी भी काबिल अर्थशास्त्री को चुनौती देता हूं कि आप इस चैलेंज को स्वीकार करो और किसी डिबेट पर आकर के बैठ जाओ। मैं साबित कर दूंगा कि हमारे अलावे कोई टैक्स नहीं देता है, कोई सरकारी खजाना में पैसा भरता नहीं, सब के सब राष्ट्रपति से लेकर के चपरासी तक उस सरकारी खजाने से पैसा लेता है। और दूसरा मजेदार काम यह है कि आप देख लीजिए, एमएसपी के बारे में बात कीजिए तो एमएसपी से कम पर अगर किसानों का कोई भी उत्पाद बिकता है तो वहां का जो कलेक्टर है, वो कलेक्टर की जिम्मेदारी है कि उससे कम पर ना बिके, लेकिन पूरे देश में बिक रहा है। इसका मतलब ये हुआ कि कलेक्टर सरकारी खजाना से पैसा लेता है, मजदूरों, किसानों और ग्रामीणों के द्वारा दिए गए टैक्स का पैसा लेता है। इसलिए उसकी जिम्मेदारी, पहली जिम्मेदारी है कि जिसके टैक्स के पैसा से वो तनख्वाह लेता है उसका एमएसपी सुनिश्चित करे। ये काम नहीं कर रहा है। इसका मतलब हुआ कि कलेक्टर अपनी बुनियादी कर्तव्य का उल्लंघन करते हुए, बिना पालन करते हुए पूरा तनख्वाह लेता है। ये गड़बड़ है। और मैं आपको प्रधानमंत्री से लेकर के प्रधानमंत्री का जो नुमाइंदा है, कलेक्टर हर एक जिला में, ये सब के सब लोग झूठ बोल रहे हैं। और मैं इनको चुनौती देता हूं कि आप आओ, किसी भी डिबेट में आ जाओ, किसी चैनल पर आ जाओ, डिबेट कर लो। और मैं तो ये भी चुनौती देता हूं कि आप मेरे अनपढ़ किसान जो इस आंदोलन में हैं, अगर उनसे डिबेट करना चाहे कोई, मैं उस अनपढ़ किसान को भी बैठा दूंगा। और मेरा दावा है कि हमारा अनपढ़ किसान जो तर्क देगा, जो बात बोलेगा, उसमें प्रधानमंत्री और उसके अर्थशास्त्री और उसके विद्वान किसी के पास उसका जवाब नहीं होगा।
एक बात अरुण सिन्हा जी, जो कृषि मंत्री हैं देश के, उनका एक बयान आता है कि किसानों का मुद्दा है जो सुप्रीम कोर्ट में विचाराधीन है, तो इसके क्या मायने निकलते हैं? क्योंकि फिर कृषि मंत्री वो किस लिए हुए, उनकी सरकार के क्या फायदे हुए किसानों को, लोकतंत्र के मुआयने क्या रह जाते हैं अगर सुप्रीम कोर्ट नहीं देखना है सब कुछ? ये कृषि मंत्री का बयान है।
ऐसे सड़े गले कृषि मंत्री को मेरा सुझाव है कि आप पहले इस्तीफा दे दो, क्योंकि तुम खुद ही कह रहे हो कि ये जो किसानों का मामला है, इस मामले को सुप्रीम कोर्ट तय करेगा। तो तुम रहो कृषि मंत्री या ना रहो, सुप्रीम कोर्ट रहेगा। सुप्रीम कोर्ट को ही तय करने का सारा अधिकार दे दो। एक प्रधानमंत्री केवल रहे तो रहे, वरना वो भी इस्तीफा कर दे। क्यों अफवाहन बिना मतलब का ये लाखों की तनख्वाह, लाखों के भत्ते क्यों ले रहे हो?
ਤਾਂ ਅਰੁਣ ਸਿਨਹਾ ਜੀ ਸਾਡੇ ਨਾਲ ਜੁੜੇ ਸੀ, ਬਹੁਤ ਬੇਬਾਕ ਨੇ ਔਰ ਬੜੀ ਚੰਗੀ ਤਰ੍ਹਾਂ ਸਮਝ ਰੱਖਦੇ ਨੇ ਕਿਸਾਨੀ ਮੁੱਦਿਆਂ। ਜਿਹੜੇ ਜਰਨੈਲ ਹੁੰਦੇ ਨੇ ਉਹਨਾਂ ਦੀ ਸਮਝ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਤਾਂ ਅਰੁਣ ਸਿਨਹਾ ਵੀ ਉਹਨਾਂ ਵਿੱਚੋਂ ਇੱਕ ਨੇ। ਅਨਮਿਊਟ ਦੇ ਨਾਲ ਜੁੜੇ ਰਹੋ, ਖਨੌਰੀ ਬਾਰਡਰ ਦੀਆਂ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਹੁਤ ਬਹੁਤ ਧੰਨਵਾਦ।
ਤੇ ਉਧਰ ਦੇਰ ਸ਼ਾਮ ਹਲਕਾ ਬਟਾਲਾ ਦੇ ਫਤਿਹਗੜ੍ਹ ਚੂੜੀਆਂ ਦੇ ਬੱਸ ਅੱਡੇ ਦੇ ਲਾਗੇ ਸੁਨਿਆਰੇ ਦਾ ਕੰਮ ਕਰਦੇ ਦੋ ਭਰਾਵਾਂ ਦੇ ਉੱਤੇ ਬਦਮਾਸ਼ਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ ਤੇ ਦੋਵੇਂ ਭਰਾਵਾਂ ਨੂੰ ਜਿਹੜਾ ਆ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ। ਚਸ਼ਮਦੀਦਾਂ ਦੇ ਮੁਤਾਬਕ ਦੋਵੇਂ ਭਰਾ ਅੰਮ੍ਰਿਤਸਰ ਤੋਂ ਆਪਣੀ ਕਾਰ ਦੇ ਉੱਤੇ ਫਤਿਹਗੜ੍ਹ ਚੂੜੀਆਂ ਜਾ ਰਹੇ ਸੀ, ਜਦਕਿ ਹਮਲਾਵਰ ਜਿਹੜੇ ਨੇ ਅੰਮ੍ਰਿਤਸਰ ਤੋਂ ਉਹਨਾਂ ਦਾ ਲਗਾਤਾਰ ਪਿੱਛਾ ਕਰ ਰਹੇ ਸੀ ਅਤੇ ਫਤਿਹਗੜ੍ਹ ਚੂੜੀਆਂ ਦੇ ਬੱਸ ਸਟੈਂਡ ਤੱਕ ਪਹੁੰਚ ਜਾਂਦੇ ਨੇ ਅਤੇ ਸੁਨਿਆਰੇ ਭਰਾਵਾਂ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ, ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਦੋਵੇਂ ਭਰਾਵਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਪਰ ਜਵਾਬੀ ਕਾਰਵਾਈ ਦੇ ਵਿੱਚ ਜ਼ਖਮੀ ਹੋਏ ਲਵਲੀ ਜਿਊਲਰ ਦੀ ਬਦਮਾਸ਼ਾਂ ਦੇ ਉੱਤੇ ਆਪਣੇ ਲਾਇਸੈਂਸੀ ਅਸਲੇ ਦੇ ਨਾਲ ਫਾਇਰਿੰਗ ਜਿਹੜੀ ਹੈ ਕੀਤੀ ਜਾਂਦੀ ਹੈ, ਜਿਸ ਦੇ ਸਿੱਟੇ ਦੇ ਵਜੋਂ ਇੱਕ ਬਦਮਾਸ਼ ਜਿਹੜਾ ਜ਼ਖਮੀ ਵੀ ਹੋਇਆ, ਜਿਸ ਨੂੰ ਦੋ ਸਾਥੀ ਕਾਰ ਦੇ ਵਿੱਚ ਪਾ ਕੇ ਮੌਕੇ ਤੋਂ ਫਰਾਰ ਹੋ ਗਏ। ਤਾਂ ਲਵਲੀ ਜਿਊਲਰ ਦੇ ਦੋਵੇਂ ਜ਼ਖਮੀ ਭਰਾਵਾਂ ਨੂੰ ਵੀ ਤੁਰੰਤ ਇਲਾਜ ਦੇ ਲਈ ਅੰਮ੍ਰਿਤਸਰ ਲਿਜਾਂਦਾ ਗਿਆ। ਮੌਕੇ ਤੇ ਘਟਨਾ ਵਾਲੀ ਜਗ੍ਹਾ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਜਿਹੜੀ ਹੈ ਆਰੰਭ ਕਰ ਦਿੱਤੀ ਹੈ।
ਸਵਿਫਟ ਗੱਡੀ ਭਾਈ, ਪਿੱਛੋਂ ਗੱਡੀ ਲੱਗੀ, ਮੁੰਡੇ ਆਉਣ ਡੇ ਸੀ ਸਮਾਨ ਲੈ ਕੇ ਤੇ ਉਹ ਚਾਰ ਜਣੇ ਆਏ ਪਿੱਛੋਂ। ਹਾਂਜੀ।
ਤੇ HR number ਗੱਡੀ ਜੇ 8378 ਨੰਬਰ।
ਤੇ ਆਉਂਦਿਆਂ ਫਾਇਰਿੰਗ ਹੋ ਗਈ?
ਹਾਂਜੀ।
ਕਿਵੇਂ ਘਟਨਾ ਵਾਪਰੀ ਸਾਰੀ? ਕਿਸ ਤਰ੍ਹਾਂ ਹੋਇਆ ਸਾਰਾ?
ਨਾਲ ਅਣਜਾਣ ਬੰਦੇ ਸੀ ਭਾਈ, ਦੋ ਚਾਰ ਜਾਣੇ।
ਮਤਲਬ ਕਿ ਅਣਜਾਣੇ ਬੰਦਿਆਂ ਵੱਲੋਂ ਕੋਈ ਕਾਰਵਾਈ ਕੀਤੀ, ਮਤਲਬ ਲੁੱਟ ਖਸੁੱਟ ਦੇ ਚੱਕਰ ਵਿੱਚ ਆਏ ਹੋਏ ਸੀ।
ਹਾਂਜੀ, ਲੁੱਟ ਖਸੁੱਟ ਚੱਕਰ ਆਏ ਦੋਵੇਂ ਜਾਣੇ, ਚਾਰ।
ਜਦੋਂ ਤੱਕ ਮੈਂ ਗਲੀ ਦੇ ਬਾਹਰ ਨਿਕਲਿਆ, ਉਦੋਂ ਤੱਕ ਤਾਂ ਫਾਇਰਿੰਗ ਹੋ ਚੁੱਕੀ ਸੀ ਪਹਿਲਾਂ ਹੀ, ਠੀਕ ਹੈ। ਤੇ ਜਦੋਂ ਮੈਂ ਇੱਥੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ, ਜਿਹੜੀ ਦੂਜੀ ਧਿਰ ਸੀ, ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਲਵਲੀ ਜੁਐਲਰਸ ਵਾਲਿਆਂ ਦੇ ਉੱਪਰ, ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਹੀ, ਠੀਕ ਹੈ। ਤੇ ਮੈਂ ਜਦੋਂ ਤੱਕ ਵੇਖਿਆ ਕਿ ਪ੍ਰਿੰਸ ਭਾਜੀ ਸੀ, ਉਹਨਾਂ ਦੇ ਵੱਖੀ ਦੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਸੀ। ਗੱਲ ਇਹ ਹੋਈ ਹੈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਜਾਂਦੇ ਵਾਰੀ, ਜਿਨ੍ਹਾਂ ਦੇ ਲਵਲੀ ਜੁਐਲਰਸ ਵਾਲੇ ਜਿਹੜੇ ਆਪਣੇ ਬੰਦੇ ਨੇ, ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਹੀ ਪਿੱਛਾ ਕਰਦੇ ਆ ਰਹੇ ਲੁੱਟ ਖਸੁੱਟ ਦੇ ਚੱਕਰ ਵਿੱਚ। ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ ਤੇ ਉਹ ਜਿਹੜੀ ਦੂਜੀ ਧਿਰ ਵਾਲੇ ਸੀ, ਉਹਨਾਂ ਨੇ ਗੱਡੀ ਦੇ ਮਗਰ ਲਾ ਕੇ ਇੱਥੇ ਖਿਲਾਰ ਕੇ ਉਹਨਾਂ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਸੀ ਤੇ ਫਿਰ ਉਲਟਾ ਜਵਾਬੀ ਕਾਰਵਾਈ ਵਿੱਚ ਉਹਨਾਂ ਨੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਆ।
ਤੇ ਕਿੰਨੇ ਜਣੇ ਜ਼ਖਮੀ ਹੋਏ?
ਤੇ ਜ਼ਖਮੀ ਲਵਲੀ ਜੁਐਲਰਸ ਵਾਲੇ ਤੇ ਦੋਨੋਂ ਭਰਾ ਹੀ ਜ਼ਖਮੀ ਹੋ ਗਏ ਨੇ ਉਹ ਚੀਜ਼ ਵਿੱਚ। ਉਹਨਾਂ ਦਾ ਇੱਕ ਬੰਦਾ ਜ਼ਰੂਰ ਇਹਦੇ ਵਿੱਚ ਫੱਟੜ ਹੋਇਆ ਦਾ ਵਾ।
ਦੂਸਰੀ ਧਿਰ ਦਾ?
ਦੂਜੇ ਧਿਰ ਦਾ ਵੀ ਹੋਇਆ ਫਿਰ ਜਵਾਬੀ ਕਾਰਵਾਈ 'ਚ।
ਉਹ ਭਜਾ ਕੇ ਲੈ ਗਏ?
ਉਹ ਆਪਣੀ ਗੱਡੀ 'ਚ ਬੰਦਾ ਆਪਣੀ ਪਾ ਕੇ ਲਿਆ ਗਿਆ ਸੀ।
ਫਤਿਹਗੜ੍ਹ ਚੂੜੀਆਂ ਹੁਣੇ ਥੋੜੀ ਦੇਰ ਪਹਿਲੇ ਇੱਕ ਜੁਐਲਰਸ ਸ਼ਾਪ ਹੈ, ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ, ਜਿਹਦੇ 'ਚ ਦੋ ਜਣੇ ਜਿਹੜੇ ਜ਼ਖਮੀ ਹੋਏ ਨੇ। ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਹਾਂ, ਵੈਰੀਫਾਈ ਕਰ ਰਹੇ ਹਾਂ। ਜੋ ਵੀ ਕ੍ਰਾਈਮ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਮੁਕੱਦਮਾ ਦਰਜ ਕਰ ਰਹੇ ਹਾਂ।
ਤੇ ਉਧਰ ਫਾਜ਼ਿਲਕਾ ਦੇ ਸਰਹੱਦੀ ਪਿੰਡ ਚੂੜੀਵਾਲਾ ਚਿਸ਼ਤੀ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਸ਼ਮਸ਼ਾਨ ਘਾਟ ਦੀ ਜ਼ਮੀਨ ਦੀ ਰਜਿਸਟਰੀ ਕਿਸੇ ਹੋਰ ਦੇ ਨਾਮ ਉੱਤੇ ਹੈ ਤੇ ਦੋਸ਼ ਲਗਾਏ ਜਾ ਰਹੇ ਨੇ ਕਿ ਕਿਸੇ ਨੇ ਸ਼ਮਸ਼ਾਨ ਘਾਟ ਦੀ ਰਜਿਸਟਰੀ ਰੱਦ ਕਰਕੇ ਇਸ ਨੂੰ ਆਪਣੇ ਨਾਮ ਦੇ ਉੱਤੇ ਲਵਾ ਲਿਆ ਤੇ ਹੁਣ ਉਹ ਸ਼ਖਸ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਲਗਾਈ ਗਈ ਸ਼ਮਸ਼ਾਨ ਘਾਟ ਦੀ ਭੱਠੀ ਨੂੰ ਵੀ ਢਾਹ ਰਹੇ ਨੇ ਅਤੇ ਉੱਥੇ ਲੱਗੇ ਹੋਏ ਦਰਖਤਾਂ ਦੀ ਕਟਾਈ ਵੀ ਕਰਵਾ ਰਹੇ। ਜਦੋਂ ਇਹ ਮਾਮਲਾ ਵਿਧਾਇਕ ਤੱਕ ਪਹੁੰਚਦਾ ਤਾਂ ਵਿਧਾਇਕ ਨੇ ਇਸ ਮਾਮਲੇ ਦੇ ਵਿੱਚ ਤਹਿਸੀਲਦਾਰ ਨੂੰ ਜਾਂਚ ਦੇ ਹੁਕਮ ਦਿੱਤੇ ਨੇ। ਜਾਣਕਾਰੀ ਦਿੰਦੇ ਹੋਏ ਪਿੰਡ ਦੇ ਮੁਖੀ ਜਰਨੈਲ ਸਿੰਘ ਅਤੇ ਪੰਚਾਇਤ ਮੈਂਬਰ ਗੁਰਸੇਵਕ ਸਿੰਘ ਨੇ ਦੱਸਿਆ ਕਿ 1980 ਦੇ ਵਿੱਚ ਇੱਕ ਵਿਅਕਤੀ ਨੇ ਇਹ ਜਗ੍ਹਾ ਜਿਹੜੀ ਆ ਖਰੀਦ ਲਈ ਸੀ ਅਤੇ ਉਸ ਦੇ ਪੁੱਤਰ ਦੀ ਮੌਤ ਹੋ ਗਈ ਅਤੇ ਉਸ ਤੋਂ ਬਾਅਦ ਇਸ ਜਗ੍ਹਾ ਤੇ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਤੇ ਉਸ ਸਮੇਂ ਤੋਂ ਹੀ ਇਸ ਜ਼ਮੀਨ ਨੂੰ ਉਸ ਵਿਅਕਤੀ ਦੇ ਵੱਲੋਂ ਦਾਨ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਇੱਥੇ ਹੀ ਅੰਤਿਮ ਸੰਸਕਾਰ ਜਿਹੜੇ ਨੇ ਕੀਤੇ ਜਾ ਰਹੇ ਨੇ। ਹੁਣ ਬਾਅਦ ਦੇ ਵਿੱਚ ਇੱਥੇ ਇੱਕ ਸਰਕਾਰੀ ਇਮਾਰਤ ਵੀ ਬਣਾਈ ਗਈ, ਪਰ ਕੁਝ ਸ਼ਰਾਰਤੀ ਲੋਕਾਂ ਨੇ ਇਸ ਜਗ੍ਹਾ ਦੀ ਰਜਿਸਟਰੀ ਤੋੜ ਕੇ ਇਸ ਨੂੰ ਆਪਣੇ ਨਾਮ ਤੇ ਕਰਵਾ ਲਿਆ ਅਤੇ ਉਕਤ ਲੋਕਾਂ ਨੇ ਨਾ ਸਿਰਫ ਸ਼ਮਸ਼ਾਨ ਘਾਟ ਦੇ ਵਿੱਚ ਬਣੀ ਸੰਸਕਾਰ ਭੱਠੀ ਨੂੰ ਤੋੜਿਆ, ਸਗੋਂ ਇਸ ਜਗ੍ਹਾ ਦੇ ਉੱਤੇ ਲੱਗੇ ਰੁੱਖਾਂ ਦੀ ਕਟਾਈ ਵੀ ਕਰਵਾ ਦਿੱਤੀ। ਤਾਂ ਪੰਚਾਇਤ ਇਸ ਬਾਰੇ ਸ਼ਿਕਾਇਤ ਲੈ ਕੇ ਵਿਧਾਇਕ ਕੋਲ ਪਹੁੰਚੀ ਹੈ ਅਤੇ ਇਸ ਮਾਮਲੇ ਦੀ ਜਾਂਚ ਦੀ ਮੰਗ ਕਰਦਿਆਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪੰਚਾਇਤ ਦੀ ਸ਼ਿਕਾਇਤ ਤੋਂ ਬਾਅਦ ਵਿਧਾਇਕ ਨੇ ਤਹਿਸੀਲਦਾਰ ਨੂੰ ਮੌਕੇ ਤੇ ਹੀ ਫੋਨ ਲਗਾਇਆ ਅਤੇ ਜਾਂਚ ਦੇ ਆਦੇਸ਼ ਦਿੱਤੇ ਨੇ। ਵਿਧਾਇਕ ਦਾ ਕਹਿਣਾ ਹੈ ਕਿ ਉਹਨਾਂ ਨੇ ਤਹਿਸੀਲਦਾਰ ਨੂੰ ਆਦੇਸ਼ ਜਾਰੀ ਕਰ ਦਿੱਤੇ ਨੇ ਅਤੇ ਇਸ ਮਾਮਲੇ ਦੀ ਨਿਰਪੱਖ ਜਾਂਚ ਹੋਵੇਗੀ, ਜੋ ਵੀ ਸਹੀ ਪਾਇਆ ਜਾਵੇਗਾ ਉਸ ਨੂੰ ਇਨਸਾਫ ਜਿਹੜਾ ਮਿਲੇਗਾ।
ਪੰਚਾਇਤ ਪਿੰਡ ਦੀ ਆਈ ਸੀਗੀ, ਇੱਕ ਪਿੰਡ ਦੀ ਸਾਡੇ ਕੋਲ ਕੋਈ ਸ਼ਮਸ਼ਾਨ ਘਾਟ ਦੀ ਕਹਿੰਦੇ ਗਿਰਦੌਰੀ ਕਿਸੇ ਹੋਰ ਦੇ ਨਾਮ ਕਿਸੇ ਗਲਤੀ ਨਾਲ ਹੋ ਚੁੱਕੀ ਹੈ, ਤਾਂ ਤਹਿਸੀਲਦਾਰ ਸਾਹਿਬ ਦੀ ਡਿਊਟੀ ਲਗਾਈ ਗਈ, ਉਹਨੂੰ ਵੈਰੀਫਾਈ ਕਰਕੇ ਜੋ ਸਹੀ ਹੈ ਬਣਦਾ ਜੋ ਕਾਨੂੰਨ ਦੇ ਹਿਸਾਬ ਨਾਲ ਉਹੀ ਕੀਤਾ ਜਾਵੇ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।